ਵੀਜ਼ੇ ਤੇ ਗਿਆ ਸੀ ਰੂਸ, ਤੇਜਪਾਲ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ। ਕੈਥਲ ਵਿੱਚ ਸਿੱਖ ਨੌਜਵਾਨ ਦੀ ਕੁੱਟਮਾਰ ਮਾਮਲੇ 'ਚ ਐਸਆਈਟੀ ਦਾ ਗਠਨ, ਮੁਲਜ਼ਮਾਂ ਤੇ ਰੱਖਿਆ 10,000 ਰੁਪਏ ਦਾ ਇਨਾਮ। ਖਾਲਿਸਤਾਨੀ ਕਹਿ ਕੇ ਸਿੱਖ ਸ਼ਖਸ ਤੇ ਹਮਲਾ ਕਰਨ ਦਾ ਹੈ ਇਲਜ਼ਾਮ। ਅਰਵਿੰਦ ਕੇਜਰੀਵਾਲ ਨੂੰ ਮਿਲੇ ਸੀਐਮ ਮਾਨ, ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਪਾਰਟੀ ਸੁਪਰੀਮੋ ਦੇ ਨਾਲ ਕੀਤੀ ਮੁਲਾਕਾਤ। ਲੋਕ ਸਭਾ ਚੋਣ ਨਤੀਜਿਆਂ ਪਹਿਲੀ ਵਾਰ ਮਿਲੇ। ਚੰਡੀਗੜ੍ਹ ਦੇ ਕੋਈ ਵੀ ਸ਼ੱਕੀ ਚੀਜ਼ ਨਹੀਂ ਹੋਈ ਬਰਾਮਦ, ਪੁਲਿਸ ਪਤਾ ਲਗਾਉਣ ਦੇ ਵਿੱਚ ਜੁਟੀ ਕਿੱਥੋਂ ਆਈ ਬੱਸ ਦੀ। ਟ੍ਰੇਨ ਦੇ ਦੋ ਸ਼ੀਸ਼ਿਆਂ ਨੂੰ ਪਹੁੰਚਿਆ ਨੁਕਸਾਨ, ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਸੀ ਟ੍ਰੇਨ। ਕੀ ਲਿਆ ਐਕਸ਼ਨ? ਤਾਂ ਜੇਕਰ ਹਿਮਾਚਲ ਕੋਲ ਨਹੀਂ ਵਾਧੂ ਪਾਣੀ ਤਾਂ ਪਹਿਲਾਂ ਦੇਣ ਦੀ ਕਿਉਂ ਕਹੀ ਸੀ ਗੱਲ? ਹਰਿਆਣਾ ਦੇ ਵਿੱਚ ਸ਼ਰਾਬ ਪਾਲਿਸੀ ਦਾ ਸੂਬੇ ਦੇ ਬੀਅਰ ਵਿੱਚ ਵੀ ਕੀਤਾ ਇਜ਼ਾਫਾ। ਹਾਲ ਹੀ ਦੇ ਵਿੱਚ ਸੈਣੀ ਸਰਕਾਰ ਨੇ ਨਵੀਂ ਪਾਲਿਸੀ ਨੂੰ ਦਿੱਤੀ ਹੈ ਮਨਜ਼ੂਰੀ। ਨੇ ਪੰਜ ਭਾਰਤੀ। Chandrababu Naidu ਚੌਥੀ ਵਾਰ ਬਣੇ ਆਂਧਰ ਪ੍ਰਦੇਸ਼ ਦੇ ਮੁੱਖ। ਬ੍ਰਾਂਚ ਦੇ ਵਿੱਚ 15 ਫੁੱਟ ਦਾ ਪਾੜ ਪਿਆ। ਵੱਡੀ ਖਬਰ ਆ ਰਹੀ ਹੈ Laheragaga ਤੋਂ ਹੈ ਕਿ ਨਹਿਰ ਦੇ ਵਿੱਚ ਜ਼ਿਆਦਾ ਪਾਣੀ ਛੱਡ ਦਿੱਤਾ ਗਿਆ, ਜਿਸ ਦੀ ਵਜ੍ਹਾ ਦੇ ਨਾਲ ਪਾੜ। ਖੁਦ ਆਪ ਮੁਹਾਰੇ ਇਹ ਲੋਕ ਲੱਗੇ ਹੋਏ ਨੇ ਕਿ ਕਿਸੇ ਤਰੀਕੇ ਦੇ ਨਾਲ ਪਾੜ ਜਿਹੜਾ ਹੈ ਉਹ ਪੂਰਿਆ ਜਾ ਸਕੇ। ਖੁਦ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। Laheragaga ਦੇ ਨੇੜੇ ਇਹ ਨਹਿਰ ਦੇ ਵਿੱਚ ਪਾੜ ਪਿਆ ਹੈ ਔਰ ਪਾੜ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਸਥਾਨਕ ਲੋਕ।
ਜਦੋਂ ਆਪਾਂ ਜੀ Laheragaga ਤੋਂ ਕੋਟੜਾ ਨੂੰ ਜਾਂਦੇ ਹਾਂ ਜੀ, ਉਹਦੇ ਵਿਚਾਲੇ ਪੁਲ ਤੋਂ ਘੱਟੋ ਘੱਟ ਅੱਧੀ ਕਿਲੋਮੀਟਰ ਤੋਂ ਥੋੜ੍ਹਾ ਜਿਹਾ ਘੱਟ ਆ, ਇਹ ਲਹਿਰ ਦੇ ਵਿੱਚ ਜਿਹੜੀ ਨਹਿਰ ਜਾਂਦੀ ਆ, ਉੱਥੇ ਪਾੜ ਪੈ ਚੁੱਕਾ ਜੀ। ਹੁਣ ਤਾਂ ਘੱਟੋ ਘੱਟ ਜੀ 10-15 ਫੁੱਟ ਦਾ ਪਾੜ ਪਿਆ ਜੀ। ਜੇ ਜਲਦੀ ਇਹ 'ਤੇ ਗੌਰ ਨਾ ਕੀਤੀ ਗਈ ਜੀ, ਇਹ ਵੱਧ ਕੇ ਹੋਰ ਬਹੁਤ ਵੱਡਾ ਪਾੜ ਹੋ ਸਕਦਾ ਜੀ। ਪਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਜੀ, ਉੱਧਰ ਜੋ ਆਪਣਾ ਪਾਣੀ ਆ, ਬਹੁਤ ਰਫ਼ਤਾਰ ਨਾਲ ਗੱਗ ਵਾਲੀ ਸਾਈਡ ਨੂੰ ਪਾਣੀ ਜਾਣ ਲੱਗ ਰਿਹਾ ਜੀ। ਉੱਥੇ ਜੋ ਵੀ ਕੋਈ ਘਰ ਨੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਉੱਥੇ ਨੁਕਸਾਨ ਮਤਲਬ ਹੋ ਸਕਦਾ ਹੈ ਜੀ।
ਇਹ ਜਿਹੜੀ ਆਪਣੀ ਨਹਿਰ ਹੈ ਲਹਿਰੇ ਵਾਲੀ, ਇਹਦੇ 'ਚ ਅੱਜ ਪਾਣੀ ਕਾਫੀ ਜ਼ਿਆਦਾ ਹੈ ਤੇ ਇਹ ਲਹਿਰੇ ਤੋਂ ਜਦੋਂ ਆਪਾਂ ਗਾਗੇ ਵੱਲ ਨੂੰ, ਕੋਟੜੇ ਵੱਲ ਨੂੰ ਜਾਂਦੇ ਹਾਂ, ਉਹ ਗਾਗੇ ਪਿੰਡ ਵਾਲੀ ਸਾਈਡ ਪਹਿਲਾਂ ਨਹਿਰ ਦੇ ਵਿੱਚ ਖੱਡ ਟਾਈਪ ਪਿਆ ਸੀ ਪਾੜ, ਸਾਡੀ ਪੁਲਿਸ ਪਾਰਟੀ ਪਹੁੰਚ ਗਈ ਸੀ ਤੇ ਹੁਣ ਥੋੜ੍ਹਾ ਪਾੜ ਵੱਡਾ ਪੈ ਗਿਆ ਤੇ ਨਹਿਰੀ ਵਿਭਾਗ ਨੂੰ ਇਨਫੋਰਮ ਕੀਤਾ ਜਾ ਚੁੱਕਿਆ ਹੈ ਤੇ ਉਹਨਾਂ ਦੀ ਜੇਸੀਬੀ ਆ ਗਈ ਹੈ ਤੇ ਉਹ ਐਫਰਟਸ ਕਰ ਰਹੇ ਨੇਗੇ, ਜਲਦੀ ਇਹ ਜਿਹੜਾ ਪਾੜ ਪਿਆ ਨੂੰ ਪੂਰਿਆ ਜਾਊਗਾ।
ਅੱਗੇ ਵਧਾਂਗੇ ਤਾਂ ਸੀਐਮ ਮਾਨ ਨੇ ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕੀਤੀ ਹੈ। ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਮੁਲਾਕਾਤ ਹੋਈ ਹੈ। ਤਾਂ ਲੋਕ ਸਭਾ ਚੋਣ ਨਤੀਜਿਆਂ ਤੋਂ ਬਾਅਦ ਪਹਿਲੀ ਮੁਲਾਕਾਤ ਹੈ ਔਰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਸੀਐਮ bhagwant mann ਅਰਵਿੰਦ ਕੇਜਰੀਵਾਲ ਦੇ ਨਾਲ ਮੁਲਾਕਾਤ ਕਰਕੇ ਆਏ ਸਨ ਜਦੋਂ ਉਹ ਤਿਹਾੜ ਜੇਲ੍ਹ 'ਚ ਬੰਦ ਸੀ, ਔਰ ਹੁਣ ਦੁਬਾਰਾ 2 ਜੂਨ ਨੂੰ ਉਹਨਾਂ ਨੇ ਸਰੈਂਡਰ ਕੀਤਾ ਹੈ, ਕਿਉਂਕਿ 21 ਦਿਨ ਦੇ ਕਰੀਬ ਦੀ ਜਿਹੜੀ ਹੈ ਇਹ ਉਹਨਾਂ ਨੂੰ ਜ਼ਮਾਨਤ ਦਿੱਤੀ ਗਈ ਸੀ, ਅਗਰਿਮ ਜ਼ਮਾਨਤ ਦਿੱਤੀ ਗਈ ਸੀ ਤਾਂ ਕਿ ਪ੍ਰਚਾਰ ਕੀਤਾ ਜਾ ਸਕੇ। ਪਰ ਚੋਣਾਂ ਦੇ ਵਿੱਚ ਨਤੀਜੇ ਦਿੱਲੀ ਦੇ ਵਿੱਚ ਕੋਈ ਬਹੁਤ ਵਧੀਆ ਨਹੀਂ ਆਏ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਕਿਉਂਕਿ ਪੰਜ ਜਿਹੜੀਆਂ 7 ਦੀਆਂ 7 ਸੀਟਾਂ ਨੇ ਬੀਜੇਪੀ ਦੇ ਖਾਤੇ ਚਲੀਆਂ ਗਈਆਂ ਨੇ ਔਰ ਦੂਸਰੇ ਪਾਸੇ ਪੰਜਾਬ ਦਾ ਜਿਹੜਾ ਰਿਜ਼ਲਟ ਹੈ ਉਹ 3 ਸੀਟਾਂ ਹਾਸਲ ਕੀਤੀਆਂ ਨੇ ਆਮ ਆਦਮੀ ਪਾਰਟੀ ਨੇ। ਔਰ ਕੁੱਲ ਮਿਲਾ ਕੇ ਤਿਹਾੜ ਜੇਲ੍ਹ ਜਦੋਂ ਮੁਲਾਕਾਤ ਕਰਨ ਪਹੁੰਚੇ ਨੇ ਸੀਐਮ bhagwant mann, ਉਸ ਸਮੇਂ ਦੀਆਂ ਤਸਵੀਰਾਂ ਨੇ। ਨਤੀਜੇ ਆਉਣ ਤੋਂ ਬਾਅਦ ਪਹਿਲੀ ਮੁਲਾਕਾਤ ਸੀ।
ਅੱਗੇ ਵਧਾਂਗੇ ਤਾਂ ਜੰਮੂ ਕਸ਼ਮੀਰ ਦੇ ਕਠੂਆ ਤੇ ਡੋਡਾ ਦੇ ਵਿੱਚ ਅੱਤਵਾਦੀ ਹਮਲੇ ਹੋਏ। ਕਠੂਆ ਦੇ ਵਿੱਚ 2 ਦਹਿਸ਼ਤਗਰਦ ਢੇਰ ਹੋ ਗਏ ਨੇ। ਕਠੂਆ ਦੇ ਵਿੱਚ ਤੀਜੇ ਫਰਾਰ ਅੱਤਵਾਦੀ ਦੀ ਭਾਲ ਵੀ ਕੀਤੀ ਜਾ ਰਹੀ ਹੈ। ਐਨਕਾਊਂਟਰ ਦੇ ਵਿੱਚ ਦੱਸਦੀ ਕਿ ਸੀਆਰਪੀਐਫ ਦਾ ਜਵਾਨ ਸ਼ਹੀਦ ਹੋਇਆ ਹੈ ਔਰ ਡੋਡਾ ਦੇ ਵਿੱਚ ਅੱਤਵਾਦੀਆਂ ਨੇ ਫੌਜ ਤੇ ਹਮਲਾ ਕੀਤਾ। ਤਾਂ ਅੱਤਵਾਦੀਆਂ ਨੇ ਫੌਜ ਦੇ ਆਪਰੇਟਿੰਗ ਬੇਸ ਨੂੰ ਨਿਸ਼ਾਨਾ ਬਣਾਇਆ। ਡੋਡਾ ਹਮਲੇ ਦੇ ਵਿੱਚ ਫੌਜ ਦੇ 5 ਜਵਾਨਾਂ ਦੇ ਸਣੇ 6 ਜਣੇ ਜ਼ਖਮੀ ਹੋਏ ਨੇ। ਇਸ ਤੋਂ ਪਹਿਲਾਂ ਐਤਵਾਰ ਨੂੰ ਰਿਆਸੀ ਦੇ ਵਿੱਚ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਬੱਸ ਤੇ ਅੱਤਵਾਦੀ ਹਮਲਾ ਹੋਇਆ ਸੀ। ਤਾਂ ਇੱਕ ਪਹਿਲਾਂ ਹੀ ਢੇਰ ਹੋ ਗਿਆ ਸੀ ਅੱਤਵਾਦੀ ਔਰ ਦੂਸਰਾ ਥੋੜੇ ਸਮੇਂ ਪਹਿਲਾਂ ਹੀ ਢੇਰ ਕੀਤਾ ਗਿਆ ਹੈ। ਕਾਮਯਾਬੀ ਮਿਲੀ ਹੈ, ਇੱਕ ਹੋਰ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਦੱਸਦੀ ਕਿ ਜੰਮੂ ਕਸ਼ਮੀਰ ਦੇ ਵਿੱਚ ਆਪਰੇਸ਼ਨ ਚੱਲ ਰਿਹਾ ਹੈ, ਕਿਉਂਕਿ ਪਹਿਲਾ ਜਿਹੜਾ ਹਮਲਾ ਹੋਇਆ ਔਰ ਬੇਹੱਦ ਹੀ ਭਿਆਨਕ ਹਮਲਾ ਹੋਇਆ, ਜਿਸ ਦੇ ਵਿੱਚ 9 ਸ਼ਰਧਾਲੂ ਜਿਹੜੇ ਨੇ ਉਹਨਾਂ ਦੀ ਜਾਨ ਚਲੀ ਗਈ ਸੀ ਔਰ ਜਿਸ ਤਰੀਕੇ ਦੇ ਨਾਲ ਉਹ ਬੱਸ ਖਾਈ ਦੇ ਵਿੱਚ ਡਿੱਗਦੀ ਹੈ ਤਾਂ 3 ਦਿਨਾਂ ਦੇ ਵਿੱਚ 3 ਅੱਤਵਾਦੀ ਹਮਲੇ ਹੋਏ। ਬਹੁਤ ਵੱਡਾ ਅਸੀਂ ਕਹਿ ਸਕਦੇ ਹਾਂ ਕਿ ਇੱਥੇ ਇਹ ਤਣਾਅਪੂਰਨ ਮਾਹੌਲ ਬਣਿਆ ਹੈ। ਭਿਆਨਕ ਮੰਜ਼ਰ ਜ਼ਰੂਰ ਵੇਖਣ ਨੂੰ ਮਿਲਿਆ, ਜਿਸ ਕਿਸਮ ਦੇ ਨਾਲ ਬੱਸ ਖਾਈ ਦੇ ਵਿੱਚ ਡਿੱਗੀ ਸੀ। ਵੈਸ਼ਨੋ ਦੇਵੀ ਸ਼ਰਧਾਲੂ ਜਾ ਰਹੇ ਸਨ ਯੂਪੀ ਤੇ ਰਾਜਸਥਾਨ ਦੇ ਨਾਲ ਸੰਬੰਧਿਤ ਔਰ ਇੱਕ ਹਮਲੇ ਨੂੰ ਅਜੇ ਜਿਹੜਾ ਹੈ ਉਹ ਅੱਤਵਾਦੀਆਂ ਦੀ ਭਾਲ ਕੀਤੀ ਜਾ ਰਹੀ ਸੀ, ਕਿਉਂਕਿ ਉਹਨਾਂ ਦੇ ਸਕੈਚ ਵੀ ਜਾਰੀ ਕੀਤੇ ਗਏ ਨੇ ਔਰ ਦੂਸਰਾ ਹਮਲਾ ਫਿਰ ਹੋ ਜਾਂਦਾ ਹੈ ਕਠੂਆ ਔਰ ਫਿਰ ਡੋਡਾ ਦੇ ਵਿੱਚ ਅੱਤਵਾਦੀ 3 ਹਮਲੇ।
ये नया इन्फिल्ट्रेटेड ग्रुप है जिसमें कि जिस इस इलाके में आया है और ज़्यादा आतंकवादियों के छिपे होने की भी संभावना हो सकती है।
सर, क्या ये रास्ता भटक गए थे क्योंकि ज्यादा और थे, क्या ये उनसे भटक गए थे, बिछड़ गए थे, क्या मतलब?
सीआरपीएफ हेडक्वार्टर को टारगेट बनाने का था, ये स्पॉट था?
ये अभी डिटेल्स इन्वेस्टिगेशन की है, लेकिन छत्रकला में अभी रात को आपको जैसे पता है कि हमारा एक ऑपरेशन आर्मी, सीआरपीएफ, पुलिस सभी का एक जॉइंट ऑपरेशन वहाँ पर उस इलाके में चल रहा था।
छत्रकला की क्या?
तो उस जॉइंट ऑपरेशन के तहत जब टेररिस्ट एक्सचेंज ऑफ फायर हुआ है तो उसमें उस इलाके को पूरा कॉर्डन में लिया गया। अभी ऑपरेशन वहाँ जारी है।
कैसे देखते हैं अचानक जम्मू में इतने ज्यादा इंसिडेंट?
सर, कोई वहाँ कैजुअलिटी कोई सर वहाँ पे?
वहाँ कोई कैजुअलिटी नहीं हुई है, वहाँ पर इंजरीज हुई हैं, लेकिन वो आउट ऑफ डेंजर है।
तो यहाँ क्या समझा जाए, जो दो आतंकी थे उनको मार गिराया गया, अब सर्च ऑपरेशन चला गया।
दो आतंकवादियों को मार गिराया गया है और अभी सर्च ऑपरेशन इलाके में चल रहा है।
ਤਾਂ ਜੰਮੂ ਕਸ਼ਮੀਰ ਦੇ ਵਿੱਚ ਦੱਸਦੇ ਕਿ ਪਿਛਲੇ 3 ਦਿਨਾਂ ਦੇ ਵਿੱਚ 3 ਅੱਤਵਾਦੀ ਹਮਲੇ ਹੋਏ ਨੇ ਔਰ ਇਹ 3 ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਦੌਰਾਨ 11 ਮੌਤਾਂ ਹੋਈਆਂ ਨੇ। ਫੌਜ ਦੇ ਜਵਾਨਾਂ ਦੇ ਸਮੇਤ 48 ਲੋਕ ਇਸ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ ਔਰ ਇਹ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹਨਾਂ ਸਾਰੇ ਹਮਲਿਆਂ ਦੇ ਅੱਤਵਾਦੀ ਆਪਸ ਦੇ ਵਿੱਚ ਸੰਪਰਕ 'ਚ ਸਨ, ਜਿਸ ਕਰਕੇ ਇਹ ਲਗਾਤਾਰ ਜਗ੍ਹਾ ਬਦਲ ਰਹੇ ਨੇ। ਹਾਲਾਂਕਿ ਹਮਲਾਵਰਾਂ ਦੀ ਭਾਲ ਲਈ ਰਿਆਸੀ, ਕਠੂਆ ਤੇ ਡੋਡਾ ਦੇ ਵਿੱਚ ਸਰਚ ਆਪਰੇਸ਼ਨ ਲਗਾਤਾਰ ਜਾਰੀ ਨੇ। ਤਾਂ ਰਿਆਸੀ, ਕਠੂਆ, ਡੋਡਾ ਦੇ ਵਿੱਚ ਇਹ ਤਿੰਨ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਹਮਲੇ ਹੋਏ। 9 ਤਰੀਕ, 11 ਤਰੀਕ ਨੂੰ 2 ਹਮਲੇ ਹੋਏ ਔਰ ਜਿਸ ਤੋਂ ਬਾਅਦ 3 ਦਿਨਾਂ ਦੇ ਵਿੱਚ 3 ਅੱਤਵਾਦੀ ਹਮਲੇ ਹੋਏ। ਇਸ ਦੇ ਵਿੱਚ ਦੱਸ ਦਈਏ ਕਿ ਜਿਹੜੀ ਪਹਿਲੀ ਘਟਨਾ ਦੇ 2 ਅੱਤਵਾਦੀ ਨੇ ਉਹਨਾਂ ਦੀ ਭਾਲ ਅਜੇ ਤੱਕ ਕੀਤੀ ਜਾ ਰਹੀ ਹੈ, ਸਕੈਚ ਉਹਨਾਂ ਦੇ ਜਾਰੀ ਕਰ ਦਿੱਤੇ ਗਏ ਨੇ। ਔਰ ਜੇਕਰ ਦੂਸਰੀ ਘਟਨਾ ਦਾ ਜ਼ਿਕਰ ਕੀਤਾ ਜਾਏ, ਇਸ ਘਟਨਾ ਨੂੰ ਲੈ ਕੇ 2 ਅੱਤਵਾਦੀ ਮਾਰੇ ਜਾ ਚੁੱਕੇ ਨੇ, ਤੀਜੇ ਦੀ ਭਾਲ ਕੀਤੀ ਜਾ ਰਹੀ ਹੈ ਔਰ ਤੀਸਰੀ ਘਟਨਾ ਨੂੰ ਲੈ ਕੇ ਵੀ ਲਗਾਤਾਰ ਸਰਚ ਆਪਰੇਸ਼ਨ ਜਾਰੀ ਹੈ।
ਤਾਂ ਦੂਸਰੇ ਪਾਸੇ ਸੀਐਮ bhagwant mann ਨੇ ਦੱਸਦੇ ਕਿ ਘਟਨਾ ਤੇ ਦੁੱਖ ਜਤਾਇਆ ਹੈ। ਪੰਜਾਬ ਦੇ ਮੁੱਖ ਮੰਤਰੀ ਨੇ ਘਟਨਾ ਤੇ ਦੁੱਖ ਜਤਾਇਆ ਹੈ ਔਰ ਟਵੀਟ ਕਰਕੇ ਲਿਖਿਆ ਹੈ, ਜੰਮੂ ਕਸ਼ਮੀਰ ਦੇ ਕਠੂਆ ਅਤੇ ਡੋਡਾ ਵਿਖੇ ਅੱਤਵਾਦੀ ਹਮਲੇ ਦੇ ਦੌਰਾਨ ਸੀਆਰਪੀਐਫ ਦੇ ਇੱਕ ਜਵਾਨ ਦੇ ਸ਼ਹੀਦ ਅਤੇ ਦੋ ਜਵਾਨਾਂ ਦੇ ਜ਼ਖਮੀ ਹੋਣ ਦੀ ਦੁਖਦ ਸੂਚਨਾ ਮਿਲੀ ਹੈ। ਅੱਤਵਾਦੀਆਂ ਨੇ ਫੌਜ ਦੇ ਆਪਰੇਟਿੰਗ ਬੇਸ ਨੂੰ ਨਿਸ਼ਾਨਾ ਬਣਾਇਆ, ਇਸ ਘਟਨਾ ਨੂੰ ਅੰਜਾਮ ਦਿੱਤਾ। ਤਾਂ ਸ਼ਹੀਦ ਅਤੇ ਜ਼ਖਮੀ ਹੋਏ ਜਵਾਨਾਂ ਦੇ ਦੇਸ਼ ਖਾਤਰ ਹੌਸਲੇ ਤੇ ਜਜ਼ਬੇ ਨੂੰ ਦਿਲੋਂ ਸਲਾਮ ਹੈ ਅਤੇ ਨਾਲ ਹੀ ਪਰਿਵਾਰ ਦੇ ਨਾਲ ਦਿਲੋਂ ਹਮਦਰਦੀ ਹੈ। ਪਰਮਾਤਮਾ ਅੱਗੇ ਜ਼ਖਮੀ ਹੋਏ ਜਵਾਨਾਂ ਦੀ ਜਲਦ ਸਿਹਤਯਾਬੀ ਦੇ ਲਈ ਅਰਦਾਸ ਕਰਦੇ ਹਾਂ। ਤਾਂ ਇਹ ਟਵੀਟ ਕੀਤਾ ਹੈ ਸੀਐਮ bhagwant mann. ਅੱਗੇ ਵਧਾਂਗੇ ਤਾਂ ਰੂਸ ਯੂਕਰੇਨ ਜੰਗ ਦੇ ਵਿੱਚ ਅੰਮ੍ਰਿਤਸਰ ਦੇ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਅੰਮ੍ਰਿਤਸਰ ਦੇ ਤੇਜਪਾਲ ਦੀ ਯੂਕਰੇਨ ਬਾਰਡਰ ਤੇ ਮੌਤ ਹੋਈ ਹੈ। ਮੰਦਭਾਗੀ ਖਬਰ ਹੈ। 12 ਜਨਵਰੀ ਨੂੰ ਦੱਸਦੇ ਕਿ ਟੂਰਿਸਟ ਵੀਜ਼ਾ ਤੇ ਰੂਸ ਗਿਆ ਸੀ ਤੇਜਪਾਲ, ਤਾਂ ਰੂਸ ਦੀ ਫੌਜ ਦੇ ਵਿੱਚ ਜਬਰੀ ਭਰਤੀ ਕੀਤੇ ਜਾਣ ਦਾ ਇਲਜ਼ਾਮ ਹੈ ਤੇ ਮਾਰਚ ਨੂੰ ਫੋਨ ਆਇਆ ਸੀ, ਕਿਹਾ ਸੀ ਕਿ ਬਾਰਡਰ ਤੇ ਜਾ ਰਹੇ ਹਾਂ। ਪਰਿਵਾਰ ਦਾ ਇਹ ਕਹਿਣਾ ਹੈ। ਤੇਜਪਾਲ ਪਤਨੀ ਅਤੇ ਦੋ ਬੱਚਿਆਂ ਨੂੰ ਪਿੱਛੇ ਛੱਡ ਗਿਆ। ਰੂਸ ਯੂਕਰੇਨ ਜੰਗ ਦੇ ਵਿੱਚ ਤੇਜਪਾਲ ਸਮੇਤ ਦੋ ਭਾਰਤੀਆਂ ਦੀ ਮੌਤ ਹੋਈ ਹੈ। ਭਾਰਤੀਆਂ ਦੀ ਮੌਤ ਤੋਂ ਬਾਅਦ ਭਾਰਤੀ ਵਿਦੇਸ਼ ਮੰਤਰਾਲੇ ਦਾ ਸਖਤ ਰੁਖ ਵੇਖਣ ਨੂੰ ਮਿਲਿਆ। ਭਾਰਤ ਨੇ ਰੂਸ ਦੇ ਸਾਹਮਣੇ ਮੁੱਦਾ ਚੁੱਕਿਆ ਹੈ। ਰੂਸੀ ਆਰਮੀ ਦੇ ਵਿੱਚ ਭਰਤੀ ਕੀਤੇ ਹੋਏ ਭਾਰਤੀਆਂ ਦਾ ਮੁੱਦਾ ਚੁੱਕਿਆ ਗਿਆ ਹੈ। ਰੂਸ ਨੂੰ ਆਰਮੀ ਦੇ ਵਿੱਚ ਭਰਤੀ ਕੀਤੇ ਭਾਰਤੀਆਂ ਨੂੰ ਵਾਪਸ ਭੇਜਣ ਦੇ ਲਈ ਕਿਹਾ ਗਿਆ। ਰੂਸ ਦੀ ਆਰਮੀ ਦੇ ਵਿੱਚ ਭਾਰਤੀਆਂ ਨੂੰ ਭਰਤੀ ਨਾ ਕਰਨ ਨੂੰ ਕਿਹਾ ਗਿਆ। ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਬਹੁਤ ਸਾਰੇ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਸ ਦੇ ਵਿੱਚ ਪਰਿਵਾਰਾਂ ਨੇ ਇਹ ਗੁਹਾਰ ਲਗਾਈ ਸੀ ਕਿ ਉਹਨਾਂ ਦੇ ਪੁੱਤਾਂ ਨੂੰ ਵਾਪਸ ਬੁਲਾਇਆ ਜਾਵੇ, ਕਿਉਂਕਿ ਜਬਰੀ ਉਹਨਾਂ ਨੂੰ ਉੱਥੇ ਭਰਤੀ ਕੀਤਾ ਗਿਆ ਔਰ ਬਿਲਕੁਲ ਫਰੰਟ ਲਾਈਨ ਤੇ ਭੇਜ ਦਿੱਤਾ ਗਿਆ।
ਇਸ ਵੇਲੇ ਅਸੀਂ ਉਹਨਾਂ ਦੇ ਘਰ ਦੇ ਬਾਹਰ ਮੌਜੂਦ ਹਾਂ। ਬਹੁਤ ਸਾਰੇ ਲੋਕ ਤੁਸੀਂ ਦੇਖੋਗੇ ਇੱਥੇ ਪਹੁੰਚੇ ਹੋਏ ਨੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ। ਤਾਂ ਕੁਝ ਦੇਰ ਪਹਿਲਾਂ ਪਰਿਵਾਰ ਜੋ ਹੈ ਉਹ ਘਰ ਦੇ ਬਿਲਕੁਲ ਨੇੜੇ ਜੋ ਸ਼ਮਸ਼ਾਨ ਘਾਟ ਹੈ ਉੱਥੇ ਪਹੁੰਚ ਕੇ ਉਹਨਾਂ ਵੱਲੋਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਗਈਆਂ, ਕਿਉਂਕਿ ਹੁਣ ਤੱਕ ਜਿਹੜੀ ਤੇਜਪਾਲ ਸਿੰਘ ਦੀ ਡੈੱਡ ਬਾਡੀ ਹੈ ਉਸ ਬਾਰੇ ਵੀ ਕੋਈ ਜਾਣਕਾਰੀ ਸਰਕਾਰ ਵੱਲੋਂ ਪਰਿਵਾਰ ਨੂੰ ਨਹੀਂ ਮਿਲੀ। ਤਾਂ ਇਸ ਕਰਕੇ ਪਰਿਵਾਰ ਨੂੰ ਜਦੋਂ ਇਹ ਜਾਣਕਾਰੀ ਮਿਲੀ ਕਿ ਉਹਨਾਂ ਦਾ ਜਿਹੜਾ ਪਰਿਵਾਰਕ ਮੈਂਬਰ ਹੈ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ, ਤਾਂ ਇਸ ਵੇਲੇ ਘਰ ਦੇ ਵਿੱਚ ਜੋ ਰਸਮਾਂ ਦੇ ਮੁਤਾਬਕ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਪਾਠ ਕੀਤਾ ਜਾ ਰਿਹਾ ਹੈ, ਅੰਤਿਮ ਰਸਮਾਂ ਜਿਹੜੀਆਂ ਨੇ ਉਹ ਨਿਭਾਈਆਂ ਜਾ ਰਹੀਆਂ ਨੇ। ਔਰ ਜੇਕਰ ਪਰਿਵਾਰ ਦੇ ਨਾਲ ਅਸੀਂ ਕਰੀਏ ਗੱਲਬਾਤ ਤਾਂ ਇਸ ਵੇਲੇ ਪਰਿਵਾਰ ਜੋ ਹੈ ਗੱਲਬਾਤ ਕਰਨ ਦੀ ਹਾਲਤ ਦੇ ਵਿੱਚ ਨਹੀਂ ਹੈ, ਪਰ ਕੁਝ ਦੇਰ ਪਹਿਲਾਂ ਜ਼ਰੂਰ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਦੇ ਮਦਰ ਦੇ ਨਾਲ, ਤੇਜਪਾਲ ਦੀ ਪਤਨੀ ਦੇ ਨਾਲ। ਤਾਂ ਉਹਨਾਂ ਦਾ ਕਹਿਣਾ ਸੀ ਕਿ ਮਾਰਚ ਤੋਂ ਬਾਅਦ ਜੋ ਹੈ 3 ਮਾਰਚ ਤੋਂ ਬਾਅਦ ਤੇਜਪਾਲ ਦਾ ਪਰਿਵਾਰ ਦੇ ਨਾਲ ਕੋਈ ਵੀ ਸੰਪਰਕ ਨਹੀਂ ਹੋਇਆ ਔਰ 9 ਜੂਨ ਨੂੰ ਇਹ ਮੰਦਭਾਗੀ ਖਬਰ ਜਿਹੜੀ ਹੈ ਪਰਿਵਾਰ ਤੱਕ ਪਹੁੰਚੀ ਸੀ।
ਅੰਤਿਮ ਰਸਮਾਂ ਜਿਹੜੀਆਂ ਨੇ ਉਹ ਨਿਭਾਈਆਂ ਜਾ ਰਹੀਆਂ ਨੇ ਔਰ ਪਰਿਵਾਰ ਤੁਸੀਂ ਦੇਖ ਸਕਦੇ ਕਿ ਇਸ ਵੇਲੇ ਹਰ ਕੋਈ ਦੁੱਖ ਦੇ ਵਿੱਚ ਡੁੱਬਿਆ ਹੋਇਆ ਹੈ, ਹਰ ਕੋਈ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਇੱਥੇ ਪਹੁੰਚ ਰਿਹਾ। ਤਾਂ ਮੈਂ ਬਾਹਰ ਤੋਂ ਇੱਕ ਵਾਰ ਫਿਰ ਤਸਵੀਰਾਂ ਦਿਖਾ ਦਿਆਂ ਕਿ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਪਾਲਮ ਵਿਹਾਰ ਇਹ ਇਲਾਕਾ ਹੈ, ਜਿੱਥੇ ਕਿ ਤੇਜਪਾਲ ਸਿੰਘ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਹੈ, ਉਹ ਰਹਿੰਦਾ ਸੀ। ਪਰ 9 ਜੂਨ ਨੂੰ ਜਿਹੜੀ ਮੰਦਭਾਗੀ ਖਬਰ ਪਰਿਵਾਰ ਤੱਕ ਪਹੁੰਚੀ, ਜਿਸ ਨੇ ਕਿ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਤਾਂ ਉਸ ਤੋਂ ਬਾਅਦ ਜਿਸ ਜਿਸ ਨੂੰ ਵੀ ਇਸ ਬਾਰੇ ਜਾਣਕਾਰੀ ਮਿਲ ਰਹੀ ਹੈ, ਹਰ ਕੋਈ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਿਹਾ। ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਹੁਣ ਤੱਕ ਕੀ ਜਾਣਕਾਰੀ ਮਿਲ ਰਹੀ ਹੈ ਪਰਿਵਾਰ ਨੂੰ, ਜਿਸ ਤਰ੍ਹਾਂ ਡੈੱਡ ਬਾਡੀ ਨੂੰ ਲੈ ਕੇ ਸਵਾਲ ਖੜੇ ਹੋ ਰਹੇ।
ਸਾਨੂੰ ਹੁਣ ਤੱਕ ਇਹੀ ਇਹਨਾਂ ਦੱਸਿਆ। ਪਹਿਲਾਂ ਤੇ ਕਹਿੰਦੇ ਕਿ ਹੈਗੀ ਆ, ਫਿਰ ਅਜੇ ਤੱਕ ਇਨਫੋਰਮੇਸ਼ਨ ਨਹੀਂ ਮਿਲੀ ਕਿਉਂਕਿ ਅੰਬੈਸੀ ਨਾਲ ਕੰਟੈਕਟ ਕੀਤਾ ਗਿਆ ਸੀ ਤੇ ਉਹ ਕਹਿੰਦੇ ਕਿ ਸਾਨੂੰ ਟਾਈਮ ਦਿਓ ਕਿਉਂਕਿ ਉੱਥੇ ਲੜਾਈ ਚੱਲ ਰਹੀ ਆ, ਇਸ ਕਰਕੇ ਉਹਨਾਂ ਕਿਹਾ ਕਿ ਸਾਨੂੰ ਥੋੜਾ ਟਾਈਮ ਚਾਹੀਦਾ ਹੈ।
ਪਰ ਅਸੀਂ ਦੇਖ ਰਹੇ ਹਾਂ ਕਿ ਪਰਿਵਾਰ ਵੱਲੋਂ ਹੁਣ ਉਹਨਾਂ ਦੀਆਂ ਜਿਹੜੀਆਂ ਅੰਤਿਮ ਰਸਮਾਂ ਨੇ ਉਹ ਨਿਭਾਈਆਂ ਜਾ ਰਹੀਆਂ।
ਹਾਂ, ਡੈਥ ਦਾ ਤੇ ਉਹਨਾਂ ਨੇ ਕਲੀਅਰ ਹੋ ਗਿਆ ਕਿ ਡੈਥ ਜੋ 12 ਮਾਰਚ ਨੂੰ ਹੋ ਚੁੱਕੀ ਆ, ਉਹ ਤਾਂ ਕਲੀਅਰ ਹੈ, ਪਰ ਬਾਡੀ ਵਾਸਤੇ ਅਜੇ ਟਾਈਮ ਲੱਗਣਾ ਹੈ। ਉਹਨਾਂ ਨੇ ਪਹਿਲਾਂ ਤੇ ਕਹਿੰਦੇ ਕਿ ਇੱਥੇ ਹੈਗੀ ਆ, ਪਰ ਅਜੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਸਾਨੂੰ।
ਇੱਕ ਚੀਜ਼ ਅਸੀਂ ਦੇਖ ਰਹੇ ਕਿ ਸਧਾਰਨ ਪਰਿਵਾਰ ਹੈ, ਰੋਜ਼ੀ ਰੋਟੀ ਕਮਾਉਣ ਦੇ ਲਈ ਹੀ ਗਿਆ ਸੀ। ਉਸ ਤੋਂ ਪਹਿਲਾਂ ਕੀ ਕਰਦੇ ਸੀ ਇੱਥੇ ਉਹ?
ਪਹਿਲਾਂ ਨਾਰਮਲ ਉਹਨਾਂ ਦੀ ਇੱਕ ਛੋਟੀ ਜਿਹੀ ਦੁਕਾਨ ਉਹਨਾਂ ਦੇ ਪਿਤਾ ਜੀ ਦੀ, ਬਾਕੀ ਪਰਿਵਾਰ ਬੇਟੀਆਂ ਹੈ, ਬਾਕੀ ਦੋ ਉਹਨਾਂ ਦੀਆਂ ਭੈਣਾਂ ਜੋ ਸੀ, ਇੱਕ ਭੈਣ ਉਹਨਾਂ ਦੀ, ਇਹ ਦੋ ਬੇਟੇ ਸੀ, ਵੱਡਾ ਬ੍ਰਦਰ।
ਪਰਿਵਾਰ ਸਾਰਾ ਉਹਨਾਂ ਦੇ ਸਿਰ ਤੇ ਹੀ?
ਹਾਂਜੀ, ਉਹਨਾਂ ਦੇ ਸਿਰ ਤੇ ਸੀ। ਵੱਡਾ ਉਹਨਾਂ ਦਾ ਬ੍ਰਦਰ ਜੋ ਇਹ ਸੀ ਵੱਡੇ, ਔਰ ਛੋਟਾ ਉਹਨਾਂ ਦਾ ਬ੍ਰਦਰ ਵੀ ਕੁਝ ਟਾਈਮ ਪਹਿਲਾਂ ਉਹ 2019 ਵਿੱਚ ਡੈਥ ਹੋ ਗਈ ਸੀ ਉਹਨਾਂ ਦੀ, ਇਸ ਤਰ੍ਹਾਂ ਹੀ।
ਯਾਨੀ ਕਿ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਜੇਕਰ ਕਹੀਏ ਤਾਂ ਨੌਜਵਾਨ ਇਹ।
ਹਾਂ, ਨੌਜਵਾਨ ਇਹੀ ਸੀ। ਇਹਨੂੰ ਬੜੀ ਚਾਹਨਾ ਸੀ ਕਿ ਮੈਂ ਫੌਜ ਵਿੱਚ ਜਾਵਾਂ, ਪਰ ਇੰਡੀਅਨ ਆਰਮੀ 'ਚ ਨਹੀਂ ਹੋ ਸਕਿਆ ਤੇ ਉਹਨੂੰ ਬਾਹਰ ਦਾ ਮੌਕਾ ਮਿਲ ਗਿਆ ਉਸ ਆਰਮੀ ਜਾਣ ਦਾ, ਤਾਂ ਉੱਥੇ ਉਹਨੇ ਜਾ ਕੇ ਸੋਚਿਆ ਕਿ ਮੈਂ ਸੇਵਾ ਕਰ ਸਕਾਂ।
ਜਿਸ ਤਰ੍ਹਾਂ ਜਾਣਕਾਰੀ ਮਿਲ ਰਹੀ ਕਿ 3 ਮਹੀਨੇ ਉੱਥੇ ਟ੍ਰੇਨਿੰਗ ਵੀ ਦਿੱਤੀ ਗਈ, ਪਰ ਨਾਲ ਦੀ ਨਾਲ ਇਹ ਕਿਹਾ ਗਿਆ ਸੀ ਕਿ ਤੁਹਾਨੂੰ ਫਰੰਟ ਤੇ ਨਹੀਂ ਭੇਜਿਆ ਜਾਏਗਾ।
ਹਾਂ, ਨਹੀਂ, ਇਦਾਂ ਤੇ ਕੋਈ ਇਹੋ ਜਿਹੀ ਮੈਸੇਜ ਨਹੀਂ ਜਾਣਕਾਰੀ ਦਾ, ਪਰ ਉਹਨਾਂ ਨੂੰ ਜਦੋਂ ਇਹ ਜਾਣਕਾਰੀ ਮਿਲੀ ਆ, ਉਹਨਾਂ ਦੀ ਮਿਸਿਸ ਦੱਸ ਰਹੀ ਸੀ ਕਿ ਵੀ ਉਹਨਾਂ ਨੇ ਟ੍ਰੇਨਿੰਗ ਦਿੱਤੀ ਆ 1.5-2 ਮਹੀਨੇ ਦੀ। ਉਦੋਂ ਬਾਅਦ ਚ ਜੋ ਜਾਣ ਤੋਂ ਪਹਿਲਾਂ 3 ਤਰੀਕ ਨੂੰ ਗੱਲ ਹੋਈ ਆ ਕਿ ਮੈਂ 15 ਦਿਨ, 20 ਦਿਨ, ਮਹੀਨਾ ਲੱਗੇ, ਮੇਰਾ ਫਿਕਰ ਨਹੀਂ ਕਰਨਾ, ਪਰ ਮੈਂ ਆਵਾਂਗਾ ਜਦੋਂ ਫਿਰ ਤੁਹਾਡੇ ਨਾਲ ਗੱਲ ਕਰਾਂਗਾ ਕਿ ਮੋਬਾਈਲ ਮੇਰਾ ਜਮ੍ਹਾਂ ਹੋ ਗਿਆ ਹੈ।
ਤਾਂ ਜਿਸ ਤਰ੍ਹਾਂ ਇਹਨਾਂ ਨੇ ਜਾਣਕਾਰੀ ਦਿੱਤੀ ਕਿ ਪਰਿਵਾਰ ਦੇ ਵਿੱਚ ਇਕੱਲਾ, ਹਾਲਾਂਕਿ ਉਹਨਾਂ ਦੇ ਪਿਤਾ ਦੀ ਇੱਕ ਛੋਟੀ ਦੁਕਾਨ ਜ਼ਰੂਰ ਇੱਥੇ ਕਰਿਆਨੇ ਦੀ, ਪਰ ਜੇਕਰ ਕਮਾਊ ਪੁੱਤ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਦਾ ਇਕੱਲਾ ਇੱਕ ਇਹ ਨੌਜਵਾਨ ਸੀ। ਹਾਲਾਂਕਿ ਉਸ ਦੇ ਇੱਕ ਭਰਾ ਦੀ ਦੱਸਿਆ ਜਾ ਰਿਹਾ ਕਿ 2019 ਦੇ ਵਿੱਚ ਮੌਤ ਹੋ ਜਾਂਦੀ ਹੈ, ਤਾਂ ਪਰਿਵਾਰ ਦੇ ਲਈ ਇੱਕ ਬਹੁਤ ਵੱਡਾ ਇਹ ਸਦਮਾ ਵੀ ਹੈ ਔਰ ਬਹੁਤ ਅਸੀਂ ਕਹਿ ਸਕਦੇ ਕਿ ਇੱਕ ਔਖਾ ਸਮਾਂ ਜਿਸ ਦੇ ਵਿੱਚੋਂ ਪਰਿਵਾਰ ਇਸ ਵੇਲੇ ਲੰਘਦਾ ਹੋਇਆ ਨਜ਼ਰ ਆ ਰਿਹਾ ਹੈ।
ਅੱਗੇ ਵਧਾਂਗੇ ਤਾਂ ਕੈਥਲ ਦੇ ਵਿੱਚ ਸਿੱਖ ਨੌਜਵਾਨ ਦੀ ਕੁੱਟਮਾਰ ਦੇ ਮਾਮਲੇ ਦੇ ਵਿੱਚ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ। ਡੀਐਸਪੀ ਗੁਰਵਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਦੱਸਦੇ ਕਿ ਪੰਜ ਮੈਂਬਰੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਗਈ ਹੈ। ਤਾਂ ਪੁਲਿਸ ਨੇ ਮੁਲਜ਼ਮਾਂ ਤੇ 10,000 ਰੁਪਏ ਦਾ ਇਨਾਮ ਰੱਖ ਦਿੱਤਾ। ਮੁਲਜ਼ਮਾਂ ਦੀ ਪਛਾਣ ਤੇ ਸੂਚਨਾ ਦੇਣ ਤੇ ਇਨਾਮ ਮਿਲੇਗਾ। ਸੂਚਨਾ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਏਗਾ। ਕੈਥਲ ਪੁਲਿਸ ਨੇ ਨੰਬਰ ਵੀ ਜਾਰੀ ਕਰ ਦਿੱਤੇ ਨੇ। ਤਾਂ ਕੁੱਲ ਮਿਲਾ ਕੇ ਸਾਰਾ ਮਾਮਲਾ ਇੱਕ ਛੋਟਾ ਮਾਮਲਾ ਨਹੀਂ ਰਿਹਾ, ਵੱਡੇ ਪੱਧਰ ਤੇ ਮਾਮਲਾ ਜਿਹੜਾ ਹੈ ਉੱਠਦਾ ਹੋਇਆ ਨਜ਼ਰ ਆਇਆ ਹੈ, ਕਿਉਂਕਿ ਇਸ ਨੂੰ ਲੈ ਕੇ ਬਿਆਨ ਜਿਹੜੇ ਨੇ ਸਿਆਸੀ ਤੌਰ ਤੇ ਵੀ ਸਾਹਮਣੇ ਆ ਰਹੇ।
इस मैटर में जो कंप्लेनेंट है उसकी कंप्लेंट के ऊपर एफआईआर रजिस्टर कर दी गई है। सिविल लाइन में कल एफआईआर रजिस्टर हो चुकी है। उसमें हमने डीएसपी गुरविंदर सिंह है, उनके अंडर में एक एसआईटी बना दी गई है जिसमें 5 4 मेंबर हैं। उनके अलावा एसआईटी है वो हर एक पहलू पे अपना जांच कर रही है। पूरे शहर के सीसीटीवी कैमरे हमारी तरफ से, हमारी टीम की तरफ से खंगाले जा रहे हैं। इसमें जो भी अक्यूज होगा उसको बख्शा नहीं जाएगा, उसके अगेंस्ट स्ट्रिक्ट एक्शन लिया जाएगा। मेरी साथ ही सभी जो जनप्रतिनिधि है उनसे भी अपील है कि कुछ मतलब जो शहर में है वो शांति बनाए रखे। पुलिस अपनी तरफ से पूरी कोशिश कर रही है और जो भी अक्यूज मिलेंगे उनको किसी भी कीमत पे बख्शा नहीं जाएगा। हमारी तरफ से काफ़ी सीसीटीवी फुटेज अभी चेक किए गए हैं, काफ़ी में हमें उनकी फोटो तो दिख रही है, बट वो अभी तक उसकी जो नंबर प्लेट है वो क्लियर नहीं हुई है। उसके लिए हमारी टीम कंटिन्यूस काम कर रही है। इसके अलावा हमने पब्लिक में भी रिवॉर्ड के लिए भी हमने डाला है कि जो भी पर्सन है, एक ब्लैक बाइक के ऊपर दो लोग हैं, उन्होंने ब्लैक कलर के कपड़े और जीन्स पहन रखी है, इस तरीके के पर्सन है, एक ने पीछे वाले ने परना डाल रखा है, तो इस तरीके की बाइक या कोई भी हमें क्लू देता है तो उसको 10,000 का रिवॉर्ड दिया जाएगा।
ਤਾਂ ਇਸੇ ਮਾਮਲੇ ਦੇ ਵਿੱਚ ਕੁੱਟਮਾਰ ਦੇ ਮਾਮਲੇ ਦੇ ਪੀੜਤ ਨੂੰ ਦੱਸ ਦਈਏ ਕਿ ਬਲਜੀਤ ਸਿੰਘ ਦਾਦੂਵਾਲ ਮਿਲੇ ਨੇ। ਐਚਐਸਜੀਐਮਸੀ ਦੇ ਪ੍ਰਧਾਨ ਭੁਪਿੰਦਰ ਸਿੰਘ ਅਸੰਧ ਵੀ ਉਹਨਾਂ ਦੇ ਨਾਲ ਮੌਜੂਦ ਰਹੇ ਨੇ। ਤਾਂ ਪੀੜਤ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਸ ਦਾ ਹਾਲਚਾਲ ਜਾਣਿਆ ਗਿਆ ਹੈ। ਤਾਂ ਮਾਮਲਾ ਕਾਫੀ ਵੱਡੇ ਪੱਧਰ ਤੇ ਭਖਿਆ। ਪੰਜਾਬ ਤੋਂ ਵੀ ਕਈ ਸਿਆਸੀ ਆਗੂਆਂ ਦੇ ਬਿਆਨ ਆਏ ਨੇ ਔਰ ਇਸ ਨੂੰ ਲੈ ਕੇ ਹੁਣ ਬਲਜੀਤ ਸਿੰਘ ਦਾਦੂਵਾਲ ਵੀ ਮੁਲਾਕਾਤ ਕਰਨ ਪਹੁੰਚੇ।